ਚੱਲ ਹੋ ਗਈ ਹੋ ਗਈ ਹੋ ਗਈ।
ਮਾਰ ਇੱਕ
ਚੱਲ ਚੱਲ ਹੋ ਗਈ ਹੋ ਗਈ ਬਾਬੇ ਨੇ ਦਿੱਤਾ ਤਾਂ ਹੋ ਗਈ।
ਉੱਪਰ ਤਾਂ ਪਹਿਲੇ ਉਹ ਤੜਕੇ ਲੱਗੀ
ਚਲੋ ਬੱਚੇ ਚੱਕ ਲਓ, ਮਾਰ ਮਾਰ।
ਥਾਪੀ ਦਾ ਮਾਰਦੇ ਹੁਣ ਇੱਕ।
ਮੇਰਾ ਮੇਰਾ ਮੁੰਡਾ ਦੁਖਦਾ।
ਮਾਰਦੇ ਯਾਰ ਥਾਪੀ ਭੈਣੋ ਵਿਆਹ 'ਚ ਵੀ ਮਾਰੀ ਗਿਆ ਦੂਜੇ ਨਾਲ ਮਾਰਦੇ।
ਪਤਲੀ
ਪਤਲੀ ਮਾਰਦੇ ਵੀਡੀਓ ਬਣੀ ਜਾਂਦੀ ਆ।
ਫੜਾ ਪੈਸੇ ਫੜਾ ਬਈ ਯਾਰ।
20000 ਦਾ ਹੋ ਗਿਆ ਚਾਚਾ।
ਆ 20 ਦਾ ਹੋ ਗਿਆ।
ਕਾਹਦਾ? ਮਗਰ ਕੀ ਹੈ ਇਹਦੇ? ਪੱਠ ਬੱਕਰਾ।
ਉਹ ਚੰਗੀਆਂ ਨਾਲ ਯਾਰ ਇਹ।
ਛੱਡ ਦੇ ਛੱਡ ਦੇ। 20000 ਦਾ ਸੌਦਾ ਹੋ ਗਿਆ ਦੋਸਤੋ ਪੱਠ ਬੱਕਰਾ ਮਗਰਾ ਧਨੌਲੇ ਮੰਡੀ ਤੇ ਸੌਦਾ ਹੋ ਗਿਆ। ਚਾਚੇ ਸਦੀਕ ਨੇ ਸੌਦਾ ਕਰਾਇਆ ਪੈਸਿਆਂ ਦੀ ਗਿਣਤੀ ਸਟਾਰਟ ਹੈ।
ਆਏ ਬਾਈ ਖੜੇ ਹੀ ਆ ਬਾਈ ਕੋਲ ਹੀ ਖੜੇ ਆ। ਪੈਸਿਆਂ ਵਾਲਾ ਕੋਲੇ ਖੜਾ ਮੇਰੇ ਕੋਲ ਪੰਜੀ।
ਚੰਨਣ ਵਾਲੀ ਉਦੋਂ ਪਹਿਲਾਂ ਕਿੰਨੇ ਬੱਕਰੇ ਲੜੇ ਤੁਸੀਂ ਉਰੋਂ ਹੀ?
ਇਦੋਂ ਇਦੋਂ ਪਹਿਲਾਂ ਇੱਕ ਬੱਕਰੀ ਲਈ ਆ ਇੱਕ ਲਈ ਹਾਂ ਹਾਂ ਇੱਥੇ ਹੀ ਵੇਚ ਗਏ ਸੀ ਲੈ ਕੇ।
ਇਹਨਾਂ ਨੇ ਤਾਂ ਸਦੀਕ ਹੋਰਾਂ ਨੇ
ਇਧਰ ਇਧਰ ਕਰਕੇ
ਨਹੀਂ ਇਹ ਤੁਸੀਂ ਕਰੋ ਆੜੇ ਨਾ ਕਰੋ ਯਾਰ।
ਆਪਾਂ ਅੜੇ ਆ ਮੁੱਲ ਵੀ 30000 ਕਰੇ ਵੇਚੂਗਾ ਰੱਖੂਗਾ ਅਗਲੇ ਨੂੰ ਬਣੀ। ਅੜਨ ਵਾਲਾ ਕੰਮ ਹੀ ਨਹੀਂ ਕਰਿਆ ਆਪਾਂ ਨੇ। ਬੁੱਟ ਕੋਲੇ ਹੁੰਦੀ 40000 ਰੁਪਏ ਮੰਗਦਾ ਇਹਦਾ।
ਇਹ ਚਾਲੀ ਦੀ ਜੇਲ੍ਹ ਚ ਪਾਉਂਦਾ ਸੀ। ਉਹ ਖੜੇ ਨੇ। ਆਪ ਹੀ ਮੁੱਲ ਕਰਾ ਦਿੰਦੇ ਆਪ ਹੀ ਲੈਣ ਵਾਲੇ ਬਣ ਜਾਂਦੇ ਨੇ।
ਉਹ ਤੈਨੂੰ ਵੀ ਪਤਾ ਮਾਲ ਵੀ 30 ਬੱਤੀ ਦਾ ਹੈਗਾ ਉਹ ਸਾਨੂੰ ਵੀ ਪਤਾ ਸਾਨੂੰ ਐ ਚੱਲ ਆਪ ਨਗ ਜ਼ਿਆਦੇ ਨੇ ਹੁਣ ਤਾਂ ਨਿਬੇੜ ਕਰਾਂ ਕੰਮ।
ਚਲੋ ਜੀ।
ਖਰੀਦ ਵੇਚ ਹੀ ਕਰਦੇ ਹੋ ਬਈ?
ਹਾਂਜੀ।
ਖਰੀਦ ਵੇਚ?
ਨਹੀਂ ਨਹੀਂ ਆਪਾਂ ਤਾਂ ਘਰ ਖਾਤਰ
ਨਹੀਂ ਵੀਰੇ ਘਰ
ਅੱਛਾ।
ਖੋਸੋ ਦੀ ਸੌਦਾ ਕਰਕੇ ਚਾਚੇ
ਹਾਂਜੀ।
ਖੋਸੋ
ਖੁਸ਼ੀ ਆ ਖੁਸ਼ੀ ਪਹਿਲਾਂ ਵੇਚ ਕਰਿਆ।
ਪਹਿਲਾਂ ਵੀ ਇਸੇ ਨੇ ਲੈ ਕੇ ਦਿੱਤੀ ਆਪਾਂ ਨੂੰ ਅਗਲੇ
ਉਹ ਇੱਥੇ ਥੋੜਾ ਜਿਹਾ ਹੋ ਗਈ ਸੀ ਬੱਕਰੀ ਇੱਥੇ ਵੇਚ ਗਏ।
ਠੀਕ ਹੈ।
ਬੰਦੇ ਬਾਹਲੇ ਲੱਗ ਗਏ ਸੀ ਫਿਰ ਵੇਚਤੇ ਅਸੀਂ ਘਰੇ ਲੈ ਕੇ ਨਹੀਂ ਪਿਛਲੇ ਬੁੱਧਵਾਰ ਹੋਰ ਲੈ ਜਾਣੀ ਤੋਂ ਪਿਛਲੇ।
ਠੀਕ ਹੈ। ਪਹਿਲਾਂ ਵੀ ਹੈਗੀਆਂ ਬੱਕਰੀਆਂ? ਕਹਿ ਕਰੇ ਬਈ?
ਪਹਿਲਾਂ ਹੁਣ ਵੇਚ ਤੇ
ਅੱਛਾ ਹੁਣ ਰੱਖੋਗੇ ਦੁਬਾਰੇ?
ਮਤਲਬ ਕਿ ਇਹ ਹੱਕ 'ਚ ਕਰਦਾ ਕੰਮ ਉਹ ਕੰਮ ਨਹੀਂ ਕਰਦਾ ਹੈਗਾ।
ਨਹੀਂ ਠੀਕ ਆ ਫਿਰ।
ਚੇਪੀ ਨੂੰ ਨਾ ਜਿਹੜੀ ਕੋ ਹੋਈ ਬੱਕਰੀ ਉਹਨੇ ਕਦੀ ਪੈਸੇ ਪੂਸੇ ਲਾ ਕੇ ਨਾ ਤਾਂ ਮਾਲਕ ਨੂੰ ਘਾਟਾ
ਉਹਨੇ ਕਿਤੇ ਲੈ ਕੇ ਦਿੰਦਾ ਜਿੰਨੇ ਦੀ ਹੁੰਦੀ
ਨਾ ਮੋੜ ਦੇ ਬੱਕਰੀ ਦੀ ਲਖੇ ਕੱਪੀ ਦਾ ਦੀ
ਨਹੀਂ ਵਾਲਾ ਫਰਕ ਤਾਂ ਰੱਖਣਾ ਪਊਗਾ। ਸਿੱਧੀ ਗੱਲ ਹੈ
8000 ਦਾ ਦੇ।
ਉਦੋਂ ਬਾਅਦ ਸੌਦਾ ਫੇਰ ਹੀ ਹੋਊਗਾ ਨਾ।
8000 ਦਾ।
ਤੂੰ ਯਾਰ ਇੱਕੋ ਗੱਲ ਆ ਵੇਲੇ ਮੰਗਲ ਵਾਲੀ ਗੱਲ ਨਾ ਕਰ।
ਸਾਢੇ 12 ਦੇਖ ਲੈ ਜੀ ਪਹਿਲੇ ਦੇਖ ਲੈ।
ਉਸਕੋ ਖਾਣਾ ਡਾਲ ਦੇ ਖਾਣਾ ਡਾਲ ਦੇ ਬਿਮਾਰ
ਇਹ ਕਹਿੰਦਾ ਖਾ ਕੇ ਦਿਖਾ ਦੇ।
ਹਾਂ ਸੁਸਤ ਖੜਾ ਨਾ। ਸੁਸਤ ਬਹੁਤ
ਇਹ ਕਹਿੰਦਾ ਬਿਮਾਰ ਨਾ ਹੋਵੇ ਕਹਿੰਦਾ।
ਨਾ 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 ਬਿਮਾਰ ਵਾਲੀ ਕਿਹੜੀ ਗੱਲ ਹੈ।
ਭਾਈ ਯਾਰ ਐ ਨਾ ਬੇਇੱਜ਼ਤੀ ਵਾਲਾ ਕੰਮ ਨਾ ਕਰੋ ਯਾਰ।
ਜਾਓ ਡਾਲੀ ਤੂੰ ਤੋਂ ਵੱਢ ਗਿਆ ਆਪਣੇ ਸਾਗਰ।
ਕਿੰਨਾ ਕੱਟਾ ਡਾਲ
ਉਹ ਮੋਟਰਸਾਈਕਲ
ਨਿੰਮੇ।
ਬਾਕੀ ਸਫਰ ਬਹੁਤ ਲੰਮਾ ਹੈਗਾ।
ਓ ਨਿੰਮੇ।
ਸਫਰ ਵਾਲਾ ਲੰਮਾ ਬਈ।
ਕਿੱਥੇ ਜਾਣੇ ਜੀ? ਨਿੰਮੇ ਆ ਲਾਈ ਬਈ।
ਮਹਾਰਾਸ਼ਟਰ ਕਿਹਦੇ ਨਾਲ ਹੈ?
ਖਾਨ ਦੇ।
ਖਾਨ ਆ ਮਾਈਕ ਲਾ ਲੈ।
ਤੇਰੇ ਵਾਲਾ ਹੈ? ਅੱਛਾ।
ਦੇਖਦਾ ਨਹੀਂ ਹੈਗਾ।
ਖਾਨ ਸਾਹਿਬ ਕਰਾਉਂਦੇ ਆ ਜੀ
ਪ੍ਰਕਾਸ਼।
ਚੈੱਕ ਕਰੋ ਇਸਕੋ ਭਾਈ।
ਆਪਣਾ ਪੂਰਾ ਤਸੱਲੀ ਕਰਕੇ ਫੇਰ ਲਿਓ ਜੀ।
ਫੇਰ ਹੀ ਸੌਦਾ ਕਰਾਂਗੇ।
ਹਾਂ।
ਬਾਈ ਦੇ ਪਿੰਡ ਦਾ ਹੀ ਆ ਕੋਈ ਐ ਦਿੱਕਤ ਨਹੀਂ
ਇਹ ਲੋਕਲ ਹੀ ਆ ਮੁੰਡਾ।
साढ़े आठ तक होगा तो कलर मेरे पास होगा तो छोड़ दो जो छोड़ दो।
नहीं, और सेट लगा पहला है खड़ा
ਨਿੰਮੇ।
ये लोगों में आया नहीं है ना कभी। चलता नहीं धर धर दे बस खा लूंगा।
तो ज्यादा जाता है तो छोड़ दो।
ਬੇਪਰਵਾਹ ਵਾਲੀ ਗੱਲ ਐ ਹੀ ਨਹੀਂ।
ਹਾਂ ਦੱਸ ਕਿੰਨੇ ਦੇਣਾ?
ਬਤਾ ਤੈਨੂੰ।
ਹਾਂ।
12.5 ਦੇ ਦਾਂਗੇ।
ਨਹੀਂ ਫਿਰ ਸੌਦਾ ਨਹੀਂ ਬਣਨਾ ਜੀ।
जान दो पानी मत तोड़ो।
ਤੂੰ ਦੱਸ ਦੇ ਹੁਣ ਤੂੰ ਤਾਂ ਬੋਲਦੇ ਨਹੀਂ।
ਸਾਢੇ ਅੱਠ ਦਾ ਹੀ ਕਹਿੰਦਾ ਜੀ।
ਹਾਂ 8.5
ਪੜਨ ਲਾਉਣੀ ਹੈ।
ਜਦੋਂ ਯਾਰ ਇਹਨੇ ਖਰੀਦ ਲੀਆਂ ਚਾਹੇ ਮੁਫਤ ਵੰਡੇ ਚਾਹੇ ਪੜਾ ਲੈ।
ਨਹੀਂ ਉਹ ਬਿਜ਼ਨਸ ਹੈ ਜੀ ਵੇਚਣੀ ਅੱਗੇ ਰੋਟੀ ਹੈ। ਰੋਟੀ ਹੈ।
ਇਹ ਮਾਲਕ ਬਣ ਜਾਊਗਾ ਕੁਛ ਕਰੇ। ਹਾਂ ਕੁਛ ਕਰੇ ਬਈ।
ਚੱਲ ਦੱਸ ਫਿਰ ਹੁਣ।
ਗਰਾਊਂਡ 'ਚ ਤਾਂ ਆਇਆ ਵੀਰੇ ਯਾਰ ਵੀਡੀਓ ਬਣਾਉਣੀ ਔਖੀ ਹੋ ਰਹੀ ਹੈ ਯਾਰ।
ਫਿਰ ਕਿੰਨੇ ਦੀਆਂ ਪਾਉਣਾ ਬਣਾਇਆ ਦੱਸ ਦੇ ਵੀ ਲਾਸਟ ਇੰਨੇ ਦੀਆਂ। ਫਿਰ ਇੰਨੇ ਦੀਆਂ ਵੀ ਨਹੀਂ ਹੈ। ਨਹੀਂ ਇੰਨੇ ਦੀਆਂ ਵੀ ਨਹੀਂ ਹੈ ਫਿਰ। ਤੂੰ ਤਾਂ ਸੌਦੇਬਾਜ਼ੀ ਚ ਪੈ ਗਿਆ। ਅਗਲੇ ਦੇ ਚੂਹੇ ਨੱਚੀ ਜਾਂਦੇ ਢਿੱਡ 'ਚ ਤੈਨੂੰ ਤੇਰੀ ਉਡੀਕ 'ਚ। ਹੋਰ ਕੀ ਆ?
ਬਾਲਾ ਕੋ ਕੀਤਾ ਮੈਂ।
ਕਿੱਥੇ ਕਰਿਆ ਮੈਂ ਤਾਂ ਆਪ ਕਦੇ ਖੜਿਆ ਮੈਂ ਤਾਂ ਚਾਹ ਦੀ ਘੁੱਟ ਦੁਖੀ ਕੀਤਾ ਮੈਂ।
ਤਾਂ ਬਾਹਲਾ ਦੁਖੀ ਕੀਤਾ ਹੋਰ ਉਹ ਭੁੱਖਾ ਉਹ ਮਰਿਆ ਖੜਾ ਭੁੱਖਾ ਮੈਂ ਮਰਿਆ ਖੜਾ।
हाँ ना मैं भी भूखा हुआ यार
ਨਹੀਂ ਉਸਕੇ ਇੱਕ ਵਜੇ ਦਾ 4 ਵਜ ਗਏ।
ਆਪਾਂ ਐ ਕਰੋ ਜੀ। ऐ करो ऐसे करो। इसने अपनी वेट कराई ना बहुत ज्यादा। अब चलते खाना खाने आराम से आएंगे फिर से बात करेंगे। दो तीन घंटे बाद चार घंटे बाद।
ਨਾ ਨਾ ਫਿਰ ਤਾਂ ਉਧਰ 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 ਜਾਵਾਂਗੇ ਸੌਦਾ ਹੁਣੇ ਹੀ ਕਰ।
ਚੱਲ ਨਿਬੇੜ।
ਕਹਿ ਤਾਂ ਨਾ 65000 ਫਿਰ ਕਿੰਨੇ ਦੀਆਂ ਆਪਾਂ ਇੱਕੋ ਹੀ ਗੱਲ।
ਉਹ ਤੇ ਤੂੰ ਦੱਸ।
ਉਹ ਯਾਰ ਤੂੰ ਦੱਸ ਟਾਈਮ ਖਰਾਬ ਕਰੀ ਜਾਂਦਾ।
ਟਾਈਮ ਦੀ ਗੱਲ ਛੱਡ ਇਹਨੇ ਸੌਦੇਬਾਜ਼ੀ ਨਾ ਕਰ।
ਅੱਛਾ।
ਬਸ ਜੇ ਤਾਂ ਲੈਣੀਆਂ ਨੇ ਤਾਂ ਭਾਅ ਨਾ ਮੈਂ ਨਹੀਂ ਦਿੰਦਾ ਉਰੇ ਆ ਜਾ ਤੂੰ ਮੇਰੀ ਗੱਲ ਸੁਣ ਲੈ ਮੈਂ ਤੇ ਤੂੰ ਮਰਜ਼ੀ ਕਰੀ ਜਾਵੇਂ ਮੁੜਦੇ
ਤੂੰ ਯਾਰ ਪਰੇ ਹੋ ਕੇ ਗੱਲ ਕਰ ਇੱਧਰ ਗੱਲ ਸੁਣ ਲੈ। ਤੂੰ ਗੱਲ ਦੱਸ ਮੁੜ
ਦੇ ਦੋ ਪ੍ਰਕਾਸ਼ ਨੂੰ ਬੱਕਰੀਆਂ।